ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬਹੁਤ ਵੱਡੇ ਚੈਨਲ ਤੇ ਇੰਟਰਵਿਊ ਹੋਈ ਹੈ ਭਾਪੇ ਸੇਮੇ ਦੀ ਤੇ ਰਾਜ ਮਾਤਾ ਬਲਵਿੰਦਰ ਕੌਰ ਦੀ ਇਹ ਸ਼ਾਇਦ ਮੂਤਪਾਲ ਦੇ ਮਾਤਾ ਪਿਤਾ ਨੇ ਇਹ ਸ਼ਬਦ ਮੈਂ ਬਣਾਏ ਨਹੀਂ ਕਿਉਂਕਿ ਜਿਹੜਾ ਅੰਮ੍ਰਿਤ ਸ਼ਬਦ ਹੈ ਨਾ ਉਹਦੀ ਤਹਵੀਨ ਨਹੀਂ ਕਰ ਸਕਦੇ ਅਸੀਂ ਉਹ ਜਣੇ ਖਾਣੇ ਦੇ ਨਾਮ ਨਾਲ ਨਹੀਂ ਸ਼ਬਦ ਵਰਤਿਆ ਜਾਂਦਾ ਪਰ ਇਹ ਮੂਤਪਾਲ ਨੇ ਤੇ ਜਿਹੋ ਜੇ ਕੰਮ ਕੀਤੇ ਨੇ ਉਹ ਇਹਦਾ ਨਾਮ ਵੀ ਮੈਂ ਰੱਖਿਆ ਇਹ ਜਿਹੜੇ ਇੰਟਰਵਿਊ ਹੋਈ ਆ ਨਾ ਬਹੁਤ ਵੱਡੇ ਚੈਨਲ ਤੇ ਇਹਨਾਂ ਪੱਤਰਕਾਰਾਂ ਨੇ ਪਹਿਲਾਂ ਇਹ ਇੰਟਰਵਿਊਆਂ ਲੱਖਾਂ ਰੁਪਏ ਲੈ ਕੇ ਕੀਤੀਆਂ ਸੀ ਅਮਰਤਪਾਲ ਨੂੰ ਉਵਾਰਨ ਵਾਸਤੇ ਵੀ ਕਿੰਨਾ ਕਿਆ ਹੋਣਾ ਵੀ ਭਿੰਡਰਾਂ ਵਾਲੇ ਵਾਂਗੂ ਤੋਂ ਇਦਾਂ ਥੋੜਾ ਜਿਹਾ ਅੱਖ ਜਰ ਕਬੱਕੇ ਦੇਖਣਾ ਹੈ ਕਿਦਾਂ ਲਤਾਂ ਮਛਾਲ ਕੇ ਮੰਜੇ ਤੇ ਬੈਠਣਾ ਹੈ ਚੱਪਲਾਂ ਲਿਬੜੀਆਂ ਹੋਈਆਂ ਪਾਉਣੀਆਂ ਨੇ ਉਹ ਪੁੱਠੀ ਜੀ ਪੱਗ ਬੰਨਣੀ ਹੈ ਦਾੜੀ ਬੋਣੀ ਨਹੀਂ ਚੰਗੀ ਤਰ੍ਹਾਂ ਤੇ ਉਦਾਂ ਹੀ ਐ ਉਂਗਲ ਕਰਨੀ ਹੈ ਅਸਾ ਜੇ ਸਭ ਤੋਂ ਵਧੀਆ ਅਦਾਕਾਰੀ ਕਿਸੇ ਸਿੰਗਰ ਦੀ ਪੇਸ਼ਕਾਰੀ ਦੇਖਣੀ ਹੋਵੇ ਨਾ ਤਾਂ ਉਹ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਜਿਨ੍ਹਾਂ ਨੇ ਇੱਕ ਮੈਕ ਦੇ ਵਿੱਚ ਗਾਇਆ ਤੁੰਨ ਕੇ ਗਾਇਆ ਤੇ ਉਦਾਂ ਦੀ ਅਦਾਕਾਰੀ ਕੋਈ ਬੰਦਾ ਕਰ ਨਹੀਂ ਸਕਦਾ ਤੇ ਜਿਹੜੇ ਇਹ ਇੰਟਰਵਿਊ ਕਰਨ ਵਾਲੇ ਹੁੰਦੇ ਆ ਤੇ ਇਹਨਾਂ ਵਿੱਚ ਜ਼ਿਆਦਾ ਉਹ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਿੱਲ ਤੇ ਕੁੱਕੜ ਜਣ ਕੇ ਊੜਾ ਐਡਾ ਕੀ ਹੁੰਦਾ ਗੁਰਮਤ ਦਾ ਇਤਿਹਾਸ ਦਾ ਬਿਲਕੁਲ ਅਣਜਾਣ ਬੰਦੇ ਉਹਨ ਇੱਕ ਤਾਂ ਰਾਜਮਾਤਾ ਸੀ ਮਾਤਾ ਬਲਵਿੰਦਰ ਕੌਰ ਇੱਕ ਪਾਪਾ ਸੇਮਾ ਸੀ ਪੱਤਰਕਾਰ ਪੁੱਤਾਂ ਕੀ ਕਹਿੰਦਾ ਕਹਿੰਦਾ ਉਹ ਜਿਹੜੀਆਂ ਆਡੀਓ ਬੈਰਲ ਹੋਈਆਂ ਸੀ ਪੈਸੇ ਦੇ ਲੈਣ ਦੇਣ ਦੀਆਂ ਤੇ ਉਹ ਕਤਲ ਕਰਨ ਦੀ ਗੱਲ ਆਉਂਦੀ ਹੈ ਉਹ ਕਿਦਾਂ ਤੁਸੀਂ ਦੇਖੋ ਇਹ ਲੋਕ ਬਿਸ਼ਰਮ ਕਿਦਾਂ ਦੇ ਨੇ ਇਹਨਾਂ ਨੂੰ ਬਿਲਕੁਲ ਨਹੀਂ ਪਤਾ ਵੀ ਐਡੇ ਵੱਡੇ ਚੈਨਲ ਤੇ ਇੰਟਰਵਿਊ ਹੋ ਰਹੀ ਹੈ ਸੇਮਾ ਤਾਂ ਮੰਨ ਗਿਆ ਕਹਿੰਦਾ ਹਾਂ ਪੈਸਿਆਂ ਦੀ ਜਿਹੜੀ ਉਹ ਗੱਲਬਾਤ ਹੈਗੀ ਸੀ ਉਹ ਮੈਂ ਨਿਮੇੜ ਦਿੱਤੀ ਐ ਮੈਂ ਉਹ ਉਹ ਨਿਬੜ ਗਿਆ ਉਹ ਉਹ ਅਸੀਂ ਦੇਣੇ ਸੀ ਐਦਾਂ ਉਹ ਜਬਲ ਮਾਰ ਗਿਆ ਤੇ ਜਿਹੜੀ ਮਾਤਾ ਬਲਵਿੰਦਰ ਕੌਰ ਐ ਰਾਜਮਾ ਤਾਂ ਬੜੀ ਚੁਸਤ ਐ ਉਹ ਕਹਿੰਦੀ ਮੈਂ ਗਈ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਵਾਸਤੇ ਭਾਈ ਸਾਹਿਬ ਦੀ ਲੈ ਆਪਣੇ ਪੁੱਤ ਨੂੰ ਭਾਈ ਸਾਹਿਬ ਕਹੀ ਜਾਂਦੀ ਐ ਰਿਸ਼ਤੇ ਦੇਖੋ ਇਹਨਾਂ ਦੇ ਕੀ ਐ ਸਮਝ ਨਹੀਂ ਆ ਰਹੀ ਅਛਾ ਇਹਨੇ ਦੱਸਿਆ ਵੀ ਟਿਕਟ ਕਿਨੇ ਕਰਾਈ ਸੀ ਡਿਬਰੂਗੜ ਜਾਣ ਦੀ ਜਹਾਜ਼ ਨਹੀਂ ਜਾਣਾ ਪੈਂਦਾ ਉੱਥੇ ਵਿਕੇ ਨੇ ਟਿਕਟ ਕਰਾਈ ਸੀ ਉਹ ਭਾਈ ਸਾਹਿਬ ਕੰਦ ਕਹਿੰਦੇ ਆ ਕਿ ਮੈਂ ਤਾਂ ਜਦੋਂ ਜੇਲ੍ਹ ਵਿੱਚੋਂ ਬਾਹਰ ਆਉਣਾ ਤੇ ਮੈਂ ਅੰਮ੍ਰਿਤਸਰ ਕੱਲ ਤੱਕ ਤੇ ਪੇਸ਼ ਹੋਣਾ ਮੈਂ ਉਹ ਮੰਨੂਗਾ ਜੋ ਗਲਤੀਆਂ ਹੋਈਆਂ ਮਤਲਬ ਤੁਸੀਂ ਲੋਕਾਂ ਨੂੰ ਬੇਬਕੂਬ ਬਣਾਇਆ ਪਤਾ ਲੱਗਿਆ ਇਹਨਾਂ ਨੂੰ ਵੀ ਲੋਕ ਬੇਬਕੂਬ ਅਸੀਂ ਬਣਾਏ ਦੋਨੋਂ ਇਕੱਠੇ ਬੈਠੇ ਇੱਕਾਈ ਜੰਦਾ ਹਾਂ ਇਹ ਇਹ ਲੈਂਡ ਦੇਣ ਹੋਇਆ ਸੀ ਉਹ ਆਡੀਓ ਸਹੀ ਹੈ ਤੇ ਰਜੈਪਾਲ ਭੁੱਲਰ ਨਾਲ ਗੱਲਬਾਤ ਹੋਈ ਹੈ ਤੇ ਉਹ ਮਾਤਾ ਬੜੀ ਚੁਸਤ ਹੈ ਉਹ ਕਹਿੰਦੀ ਨਹੀਂ ਮੈਂ ਗਈ ਸੀ ਉਥੇ ਅਮਰਤਪਾਲ ਨੇ ਕੋਈ ਗੱਲ ਕਹੀ ਨਹੀਂ ਵੀ ਮੈਂ ਕਿਸੇ ਨੂੰ ਮਰਵਾਇਆ ਹੋਵੇ ਇਹਨਾਂ ਦੀ ਕੋਈ ਗੱਲ ਹੀ ਹੈ ਨਹੀਂ ਜਣੇ ਕਿ ਜਮੇ ਬਿਲਕੁਲ 4 ਫੁੱਟ ਦੀ ਜਗ੍ਹਾ ਦੇ ਵਿੱਚ ਦੋ ਜਣੇ ਬੈਠਿਆ ਦੋ ਕੁਰਸੀਆਂ ਤੇ ਮਾਤਾ ਵੀ ਬੈਠੀ ਹੈ ਮੋਤਬਾਲਦੀ ਪਪਾ ਵੀ ਬੈਠਾ ਇਹ ਕਹਿੰਦਾ ਹਾਂ ਲੈਣ ਦੇਣ ਹੋਇਆ ਸੀ ਤੇ ਮਾਂ ਕਹਿੰਦੀ ਨਹੀਂ ਨਹੀਂ ਅਮਰਤਪਾਲ ਨੇ ਇਸ ਦੀ ਕੋਈ ਗੱਲ ਨਹੀਂ ਕੀਤੀ ਦੱਸੋ ਤੁਸੀਂ ਹੁਣ ਕੀ ਕਹੋਗੇ ਇਹਨਾਂ ਲੋਕਾਂ ਨੂੰ ਮੈਂ ਨਾ ਅੱਜ ਜਿਹੜੀ ਇਹ ਇੰਟਰਵਿਊ ਤੇ ਤੁਹਾਡੇ ਨਾਲ ਗੱਲ ਕਰਨ ਲੱਗਾ ਇਹ ਕਿਉਂ ਕਰਨ ਲੱਗਾ ਬਹੁਤੇ ਲੋਕ ਪੰਜਾਬ ਦੇ ਵਿੱਚ ਉਹ ਨੇ ਜਿਹੜੇ ਨਾ ਉੱਲੂ ਦੀ ਤਰ੍ਹਾਂ ਰਾਤ ਨੂੰ ਜਾਗਦੇ ਨੇ ਤੇ ਦਿਨੇ ਅੱਖਾਂ ਬੰਦ ਹੁੰਦੀਆਂ ਨੇ ਜੇ ਕੋਈ ਦਿਨੇ ਉੱਲੂ ਨੂੰ ਪੁੱਛੇ ਵੀ ਸੂਰ ਚੜ੍ਹਿਆ ਉਹ ਗੋਗਾ ਨਹੀਂ ਕਿਉਂਕਿ ਉਹਨੂੰ ਸੂਰਜ ਦੀ ਰੋਸ਼ਨੀ ਤੋਂ ਅਲਰਜੀ ਹੈ ਇਦਾਂ ਹੀ ਜੇ ਕੋਈ ਇਹਨਾਂ ਦੇ ਖਾਣੇ ਵਿੱਚ ਅਕਲ ਦੀ ਗੱਲ ਪਾਵੇ ਇਹਨਾਂ ਨੂੰ ਵੀ ਅਲਰਜੀ ਹੈ ਜਦੋਂ ਇਹ ਗਾਣਾ ਕੱਢਣਗੇ ਫੇਕ ਐਡਿੰਗਾਂ ਬਣਾਈਆਂ ਹੁੰਦੀਆਂ ਤੇਰੀ ਮਾਂ ਨੂੰ ਤੇਰੀ ਕੁੜੀ ਨੂੰ ਤੇਰੀ ਭੈਣ ਨੂੰ ਇਦਾਂ ਦੀ ਸਿੱਖਿਆ ਇਹਨਾਂ ਦੇ ਕੋਲੇ ਹੁਣ ਇਹ ਜਿਹੜੀਆਂ ਇੰਟਰਵਿਊ ਕਿਉਂ ਕਰ ਰਹੇ ਨੇ ਤਾਂ ਕਰ ਰਹੇ ਨੇ ਵੀ 2027 ਤੋਂ ਪਹਿਲਾਂ ਪਹਿਲਾਂ ਜਿੱਦਾਂ ਵੀ ਅੱਗ ਲੱਗੇ ਪੰਜਾਬ ਨੂੰ ਲਾਈ ਲਾਵੇ ਕਿਉਂਕਿ ਨਸ਼ਿਆਂ ਦੇ ਜਿਹੜੇ ਤਸਕਰ ਨੇ ਵਪਾਰੀ ਨੇ ਉਹਨਾਂ ਨੂੰ ਪੁਲਿਸ ਫੜ ਕੇ ਛੇਤਰ ਫੇਰ ਰਹੀ ਹੈ ਤੇ ਜਿਹੜਾ ਇਹ ਹੁਣ ਮਹਿਮ ਚਲਾਉਣਗੇ ਨਗਰ ਕੀਰਤਨ ਕਰਨਗੇ ਦੁਆਰਾ ਉਹਦੇ ਵਿੱਚ ਪਤਾ ਨਹੀਂ ਲੱਗਣਾ ਕਿਸੇ ਨੂੰ ਕਿਉਂਕਿ ਨਾਲ ਗੁਰੂ ਸਾਹਿਬ ਦਾ ਸਰੂਪ ਹੋਊਗਾ ਮਨਸ਼ਾ ਤਾਂ ਇਹੀ ਹੈ ਨਾ ਵੀ ਪਹਿਲਾਂ ਵਾਂਗੂ ਸ਼ਾਇਦ ਪਾਲਕੀਆਂ ਦੋ ਕਰ ਲੈਣ ਇੱਕ ਵਿੱਚ ਗੁਰੂ ਗ੍ਰੰਥ ਸਾਹਿਬ ਹੋਣ ਦੂਜੇ ਵਿੱਚ ਹੋਸਲ ਦਸਮ ਗ੍ਰੰਥ ਹੋਣ ਇਹਨੇ ਤਿਵਾਰੀ ਥੋੜੀ ਇੱਕ ਟੀੜਾਂ ਦੀ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਮਨਿਆਵ ਦੇ ਵਿੱਚ ਪਹਿਲਾਂ ਬਥੇ ਬਥੇਰੇ ਲੋਕ ਮਰੇ ਨੇ ਇਹਨਾਂ ਨੇ ਦੇਣ ਹੀ ਹੈ ਨਾ ਅੱਛਾ ਜਦੋਂ ਨਾ ਤੁਸੀਂ ਭਿੰਡਰਾਂ ਵਾਲੀ ਦੀ ਕਾਪੀ ਕਰਦੇ ਇਹਨਾਂ ਲੋਕਾਂ ਨੂੰ ਦੇਖੋਗੇ ਤੇ ਉਦੋਂ ਤੁਹਾਨੂੰ ਇਦਾਂ ਦਿਸੂਗਾ ਮਹਿਸੂਸ ਹੋਊਗਾ ਵੀ ਇਹ ਬੰਦੇ ਨਾ ਕੌਮ ਲਈ ਇੰਨੇ ਘਾਤਕ ਸਿੱਧ ਹੋਏ ਐ ਤੇ ਹੋਣਗੇ ਜੇ ਕਿਤੇ ਮੌਕਾ ਮਿਲ ਜੇ ਇਹਨਾਂ ਨੂੰ ਮਨ ਲੋ ਗੱਲ ਜੇ ਮੈਂ ਹੁਣ ਬੀਜੇਪੀ ਦੇ ਪੈਰਾ ਵਿੱਚ ਬੈਠਾ ਹੀ ਅਮਰਪਾਲ ਜੇ ਕਿਤੇ ਉਹਨਾਂ ਨੇ ਬਾਹਰ ਕੱਢਤਾ ਜਿੰਨੀ ਵੀ ਲਗੌੜ ਕਤੀੜ ਭੇਡਾਂ ਜਿੰਨੀਆਂ ਸਭ ਇਕੱਠੀਆਂ ਹੋ ਜਾਣਗੀਆਂ ਬਾਲੀਆਂ ਨਹੀਂ ਹੈਗੀਆਂ ਇਹ ਸਾਰੇ ਪੰਜਾਬ ਵਿੱਚੋਂ ਜੇ ਕੱਢੋਂਗੇ 20-30 ਹਜ਼ਾਰ ਉਹ ਨਸ਼ੇੜੀ ਹੋਣਗੇ ਜਿਨ੍ਹਾਂ ਦੇ ਪਰਚੇ ਹੋਣਗੇ ਨਸ਼ਿਆਂ ਦੇ ਕੀ ਕਹਿੰਦੇ ਹੁੰਦੇ ਐਨਡੀਪੀਐਸ ਦੇ ਕਈਆਂ ਨੇ ਕੋਈ ਕੁੜੀ ਨੂੰ ਛੇੜਿਆ ਹੋਊਗਾ ਕਿਸੇ ਨੇ ਘਰੇ ਮਾਂ ਤੇ ਉਹਦਾ ਕਤਲ ਕੀਤਾ ਹੋਊ ਕਿਸੇ ਦੀ ਜਨਾਨੀ ਛੱਡੀ ਹੋ ਉਹ ਬੇਕੀ ਬੈਠੀ ਹੋ ਬੱਚੇ ਰੁੱਲਦੇ ਹੋਣਗੇ ਇਦਾਂ ਦੀਆਂ ਅੱਖੀਆਂ ਇਕੱਠੀਆਂ ਹੋ ਜਾਣਗੀਆਂ ਪਹਿਲਾਂ ਵੀ ਇਦਾਂ ਹੀ ਹੋਇਆ ਸੀ ਤੇ ਹੁਣ ਇਹ ਕਿਉਂ ਕਰਦੇ ਐ ਮਤਲਬ ਵੀ ਸਾਨੂੰ ਮੌਕਾ ਮਿਲੇ ਜਿਹੜੀ ਕਸਰ ਰਹਿੰਦੀ ਸੀ ਉਹ ਕੱਢੀ ਅਸੀਂ ਤੇ ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਪੰਜਾਬ ਦੇ ਲੋਕੋ ਥੋੜਾ ਜਿਹਾ ਅਕਲ ਤੋਂ ਕੰਮ ਲੈ ਲਓ ਬਹੁਤ ਚਿਰ ਹੋ ਗਿਆ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਅਸੀਂ ਪੰਜਾਬ ਨੂੰ ਬਰਬਾਦ ਕਰਤਾ ਬਹੁਤ ਲੋਕ ਨੇ ਜਿਹੜੇ ਮੈਨੂੰ ਫੋਨ ਕਰਨਗੇ ਗਿਆਨੀ ਜੀ ਤੁਹਾਨੂੰ ਪਤਾ ਨਹੀਂ ਜੇ ਮੈਂ ਕਿਹਾ ਦੱਸੋ ਭਾਈ ਸਾਹਿਬ ਨੇ ਅੰਮ੍ਰਿਤ ਛਕਾਇਆ ਸੀ ਤੇ ਨਸ਼ੇ ਛਡਾਏ ਸੀ ਤੇ ਜਦੋਂ ਮੈਂ ਕਹਿੰਨਾ ਵੀ ਲਿਸ਼ ਦਿਓ ਜਨਨੋਮਰ ਸ਼ਿਕਾਇਤ ਦੱਸੋ ਲੈਸ ਕਿੱਥੇ ਹੈ ਤੁਸੀਂ ਅਮਰ ਸ਼ਿਕਾਉਣ ਦੀਆਂ ਗੱਲਾਂ ਕਰਦੇ ਹੋ ਨਸ਼ੇ ਛਡਾਉਣ ਦੀਆਂ ਗੱਲਾਂ ਕਰਦੇ ਹੋ ਉਹਦੇ ਘਰ ਦਾ ਹਾਲ ਦੇਖੋ ਕੀ ਹੈ ਮੈਂ ਗੱਲ ਬਹੁਤ ਬਾਰੀ ਕਿਹਾ ਵੀ ਅਮਰਤਪਾਲ ਦੇ ਘਰ ਵਾਲੀ ਦਾ ਅਮਰਤ ਛਕਿਆ ਨਹੀਂ ਜੇ ਛਕਿਆ ਤਾਂ ਉਹਦੇ ਕਕਾਰ ਦੱਸੋ ਕਿੱਥੇ ਨੇ ਜੇ ਨਸ਼ੇ ਛਡਾਉਣ ਦੀ ਗੱਲ ਕਰਦੇ ਸੀ ਅਮਰਤਪਾਲ ਦਾ ਭਰਾ ਖੁਦ ਨਸ਼ੇ ਕਰਦਾ ਹੈ ਤਵਾਰੀਓ ਦੇ ਭਾਪੇ ਦੀ ਨਹੀਂ ਵੀ ਸ਼ਾਮ ਨੂੰ ਕਰਪਾਨ ਲਾ ਕੇ ਪੈਗ ਲਾਉਂਦਾ ਹੋਵੇ ਕਿਉਂਕਿ ਦੱਸਦੀ ਐ ਉਹਦੀ ਜਿਹੜੀ ਬੋਲਬਾਣੀ ਐ ਨਾ ਜਿਵੇਂ ਸ਼ਰਾਬ ਵਾਲੇ ਬੰਦੇ ਦੇ ਹੱਥ ਕੰਮ ਦੇ ਹੁੰਦੇ ਨੇ ਐਦਾਂ ਕਰਦਾ ਹੁੰਦਾ ਇਹ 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 ਆਈ ਨਾਲ ਬਣੀ ਐ ਐਵੇਂ ਨਹੀਂ ਕੰਮ ਦੇ ਹੱਥ ਉਹ ਤੇ ਮੈਨੂੰ ਐਦਾਂ ਸ਼ੱਕ ਪੈਂਦਾ ਵੀ ਜਿਹੜੀ ਰਾਜਮਾਤਾ মিডিਆ ਸਾਹਮਣੇ ਬੋਲਦੀ ਐ ਕਾਲਾ ਮਾਲ ਸ਼ਾਇਦ ਉਹ ਵੀ ਖਾਂਦੀ ਹੋਊ ਤਵਾਰੀ ਕੋਈ ਨਹੀਂ ਐਵੇਂ ਨਹੀਂ ਬੋਲਿਆ ਜਾਂਦਾ ਇਹ ਗੱਲਾਂ ਜਿਹੜੀਆਂ ਮੈਂ ਕਹਿ ਰਿਹਾ ਨਾ ਰਿਸਰਚ ਕਰਕੇ ਦੇਖ ਲਓ ਜਦੋਂ ਮਰਜੀ ਇਹਨਾਂ ਦੇ ਘਰੇ ਛਾਪਾ ਮਾਰ ਲਵੇ ਪੁਲਿਸ ਕਿਲੋ ਦੋ ਪੁਲੇਟ ਕਿਲੋ ਡੇ ਡੋਡੇ 2 400 ਗ੍ਰਾਮ ਕਹਿ ਲਈਏ ਚਿੱਟਾ ਜ਼ਰੂਰ ਨਿਕਲੂ ਤੇ ਹੋ ਸਕਦਾ ਸਰਗਟਾ ਵੀ ਨਿਕਲੂ ਤਵਾਰ ਹੀ ਕੋਈ ਨਹੀਂ ਹੋ ਸਕਦਾ ਸ਼ਰਾਬ ਵੀ ਘਰ ਦੀ 껨ੜੀ ਪਈ ਹੋਵੇ ਸੇਮੇ ਦਾ ਪਤਾ ਕੋਈ ਨਹੀਂ ਇਹ ਇਹ ਗਾਰੰਟੀ ਹੈ ਇਹ ਤਾਂ ਲੋਕਾਂ ਨੂੰ ਬੇਵਕੂ ਬਣਾਇਆ ਇਹਨਾਂ ਨੇ ਚਲੋ ਮੈਂ ਇੰਟਰਵਿਊ ਦੀ ਗੱਲ ਕੀਤੀ ਹੈ ਉੱਥੇ ਦੋ ਗੱਲਾਂ ਸਾਹਮਣੇ ਆ ਗਈਆਂ ਵੀ ਪਾਪਾ ਕਹਿੰਦਾ ਹਾਂ ਉਹ ਆਡੀਓ ਸਾਡੇ ਮੂਤਪਾਲ ਦੀ ਹੈ ਲੈਣ ਦੇਣ ਦੀ ਗੱਲ ਹੋ ਰਹੀ ਹੈ ਮੈਂ ਨਵੇਂੜਿਆ ਪੈਸੇ ਦੇ ਕੇ ਤੇ ਰਾਜਮਾ ਤਾਂ ਕਹਿੰਦੀ ਮੈਂ ਗਈ ਸੀ ਜੇਲ੍ਹ ਦੇ ਵਿੱਚ ਮੈਂ ਭਾਈ ਸਾਹਿਬ ਨੂੰ ਮਿਲ ਕੇ ਆਈਆਂ ਉਹ ਤਾਕਤ ਤੇ ਆ ਕੇ ਪੇਸ ਹੋਣਗੇ ਉਹ ਗਲਤੀਆਂ ਮੰਨਣਗੇ ਕੋਈ ਬੰਦਾ ਨਹੀਂ ਮਰਵਾਇਆ ਉਹ ਇਦਾਂ ਕਹਿ ਰਹੀ ਹੈ ਜਣ ਕੇ ਸਭ ਕੁਝ ਨਾ ਜੋ ਅੰਦਰ ਹੈਗਾ ਉਹ ਬਾਹਰ ਆ ਰਿਹਾ ਪਰ ਤੁਸੀਂ ਯਕੀਨ ਕਰੋ ਵੀ ਜਿਵੇਂ ਪਹਿਲਾਂ ਖੰਡੂਰ ਸਾਹਿਬ ਵਾਲਿਆਂ ਨੇ ਤੇ ਫਰੀਦਕੋਟ ਵਾਲਿਆਂ ਨੇ ਵੋਟਾਂ ਪਾ ਕੇ ਗਲਤੀ ਕਰ ਲਈ ਨਾ ਹੁਣ ਨੱਕ ਦੇ ਹਜਾ ਟੰਗਾ ਕਰ ਲਿਓ ਤੇ ਨਹੀਂ ਫਿਰ ਜੁੱਤੀਆਂ ਨੂੰ ਤਿਆਰ ਰਹੋ ਤੁਹਾਡੀਆਂ ਜੁੱਤੀਆਂ ਤੁਹਾਡੀ ਪਹਿਣਣਗੀਆਂ ਇਹ ਗੱਲਾਂ ਕੌੜੀਆਂ ਨੇ ਹਾਜ਼ਮ ਕਰਨੀਆਂ ਸੌਖੀਆਂ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ